ਪਰਮ ਸਨਮਾਨਯੋਗ ਸਤਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ। ਸਾਰੀਆਂ ਸੰਗਤਾਂ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਇਸ ਸਥਾਨ ਤੇ ਪਹੁੰਚੀਆਂ ਨੇ। ਆਓ ਸਤਿਗੁਰ ਤਰਸ ਕਰਨ, ਬਖਸ਼ਿਸ਼ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਸਮਾਂ ਸਤਿਗੁਰੂ ਵਿਚਾਰਾਂ ਦੀ ਸੇਵਾ ਲੈਣ। ਸਭ ਤੋਂ ਪਹਿਲਾਂ ਸਾਰੀ ਸੰਗਤ ਦੋਵੇਂ ਹੱਥ ਜੋੜ ਲਓ, ਸਤਿਗੁਰੂ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਦੀਆਂ ਦਾ ਪਰਿਵਾਰ ਜੀ, ਮਾਝੇ 'ਚ ਰਹਿਣ ਵਾਲਾ, ਨਾਮ ਆਇਆ ਜੀ ਬਾਬਾ ਰਾਮ ਨਾਰਾਇਣ ਜੀ। ਕਈ ਇਤਿਹਾਸਕਾਰਾਂ ਬਾਬਾ ਕਲਪਤ ਰਾਏ ਜੀ ਲਿਖਿਆ ਹੈ। ਇਹ ਬਾਬਾ ਰਾਮ ਨਾਰਾਇਣ ਜੀ ਕੌਣ ਨੇ? ਜਿਸ ਦਾਤੇ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਨਾ, ਉਹ ਗਰੀਬ ਨਵਾਜ਼ ਸਤਿਗੁਰੂ ਜੀ ਦੇ ਪਰਦਾਦਾ ਜੀ ਨੇ। ਗੱਜ ਕੇ ਆਖੋ ਸਤਨਾਮ। ਸਤਿਗੁਰੂ ਜੀ ਦੇ ਪਰਦਾਦਾ ਜੀ ਨੇ। ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਸ਼ਿਵ ਰਾਮ ਜੀ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਾਦਾ ਜੀ ਨੇ। ਇਹਨਾਂ ਦਾ ਵਿਆਹ ਬੀਬੀ ਬਨਾਰਸੀ ਦੇਵੀ ਨਾਲ ਹੁੰਦਾ ਹੈ, ਜੋ ਸਤਿਗੁਰੂ ਜੀ ਦੇ ਦਾਦੀ ਜੀ ਨੇ। ਵਿਆਹ ਤੋਂ ਬਾਅਦ ਚੌਦਾਂ ਸੌ ਚਾਲੀ ਦੇ ਵਿੱਚ ਇੱਕ ਸੁਪੁੱਤਰ ਦਾ ਜਨਮ ਹੁੰਦਾ ਹੈ, ਨਾਮ ਰੱਖਿਆ ਬਾਬਾ ਕਾਲੂ ਜੀ, ਜਿਨ੍ਹਾਂ ਨੂੰ ਅਸੀਂ ਅਦਬ ਸਤਿਕਾਰ ਨਾਲ ਆਖਦੇ ਹਾਂ ਸ਼੍ਰੀ ਕਲਿਆਣ ਦਾਸ ਮਹਿਤਾ ਕਾਲੂ ਜੀ, ਸਤਿਗੁਰੂ ਜੀ ਦੇ ਪਿਤਾ ਜੀ। ਚੌਦਾਂ ਸੌ ਚੁਤਾਲੀ ਦੇ ਵਿੱਚ ਦੂਸਰੇ ਪੁੱਤਰ ਦਾ ਜਨਮ ਹੁੰਦਾ ਹੈ, ਨਾਮ ਰੱਖਿਆ ਬਾਬਾ ਲਾਲੂ ਜੀ। ਇਹ ਬਾਬਾ ਲਾਲੂ ਜੀ ਸਤਿਗੁਰ ਦੇ ਚਾਚਾ ਜੀ ਨੇ। ਹੁਣ ਬਾਬਾ ਕਾਲੂ ਜੀ ਘਰ 'ਚ ਵੱਡੇ ਨੇ, ਘਰ ਦੀ ਜ਼ਿੰਮੇਵਾਰੀ ਸਾਰੀ, ਪਟਵਾਰੀ ਦਾ ਕਾਰੋਬਾਰ, ਹੋਰ ਜ਼ਿੰਮੇਵਾਰੀ ਇਹਨਾਂ ਦੇ ਸਿਰ 'ਤੇ ਹੈ। ਇਹ ਜਵਾਨ ਹੁੰਦੇ ਨੇ। ਇਹਨਾਂ ਦਾ ਵਿਆਹ ਲਾਹੌਰ ਦੇ ਵਿੱਚ ਪਿੰਡ ਚਾਹਲ, ਥਾਣਾ ਬਰਕੀ, ਉੱਥੋਂ ਦੇ ਬਾਬਾ ਰਾਮਚੰਦ ਜੀ, ਉਹਨਾਂ ਦੀ ਸੁਪੁੱਤਰੀ ਮਾਤਾ ਤ੍ਰਿਪਤਾ ਜੀ, ਸਾਡੇ ਮਾਤਾ ਜੀ ਲੱਗੇ ਕਿਉਂਕਿ ਸਤਿਗੁਰੂ ਜੀ ਦੇ ਮਾਤਾ ਜੀ ਨੇ। ਮਾਤਾ ਤ੍ਰਿਪਤਾ ਜੀ ਜਿਨ੍ਹਾਂ ਦਾ ਜਨਮ ਚੌਦਾਂ ਸੌ ਅਠਤਾਲੀ ਦੇ ਵਿੱਚ ਹੁੰਦਾ ਹੈ, ਉਹਨਾਂ ਦੇ ਨਾਲ ਬਾਬਾ ਕਾਲੂ ਜੀ ਦਾ ਵਿਆਹ ਹੁੰਦਾ ਹੈ। ਵਿਆਹ ਤੋਂ ਕੋਈ ਸਮਾਂ ਬਾਅਦ, ਹੁਣ ਧਿਆਨ ਦਿਓ, ਘਰ ਦੇ ਵਿੱਚ ਇੱਕ ਬੱਚੀ ਦਾ ਜਨਮ ਹੁੰਦਾ ਹੈ। ਭਾਗਾਂ ਵਾਲਿਓ, ਮੇਰਾ ਦਿਲ ਕਰਦਾ ਕਿ ਉਹ ਰੀਲ ਅੱਗੇ ਚੱਲੇ, ਕਿਵੇਂ ਬੇਦੀਆਂ ਦੇ ਪਰਿਵਾਰ ਦੇ ਵਿੱਚ ਬਖਸ਼ਿਸ਼ਾਂ ਵਰਤੀਆਂ। ਘਰ ਦੇ ਵਿੱਚ ਇੱਕ ਬੱਚੀ ਦਾ ਜਨਮ ਹੁੰਦਾ ਹੈ। ਬੱਚੀ ਹੋਈ ਨਾਨਕਿਆਂ ਦੇ ਘਰ, ਨਾਮ ਰੱਖਿਆ ਨਾਨਕੀ, ਜਿਹਨੂੰ ਅਸੀਂ ਸਤਿਕਾਰ ਨਾਲ ਬੇਬੇ ਨਾਨਕੀ ਆਖਦੇ ਹਾਂ। ਗੱਜ ਕੇ ਆਖੋ ਸਤਨਾਮ, ਜਾਂ ਭੈਣ ਨਾਨਕੀ ਆਖਦੇ ਹਾਂ। ਹੁਣ ਇਹ ਬੱਚੀ ਨਾਨਕੀ, ਬੇਬੇ ਨਾਨਕੀ, ਚਾਰ ਕੁ ਸਾਲ ਉਮਰ ਹੁੰਦੀ ਹੈ ਬੱਚੀ ਦੀ, ਦੁਨਿਆਵੀ ਉਮਰ ਚਾਰ ਕੁ ਸਾਲ ਹੁੰਦੀ ਹੈ। ਇੱਕ ਦਿਨ ਆਪਣੀ ਮਾਤਾ ਮਾਤਾ ਤ੍ਰਿਪਤਾ ਜੀ ਨੂੰ ਆਖਣ ਲੱਗੀ, ਮਾਤਾ ਅੰਮੀਏ, ਬਾਕੀ ਬੱਚੀਆਂ ਆਪਣੇ ਵੀਰਾਂ ਨੂੰ ਖਿਡਾਉਂਦੀਆਂ ਨੇ, ਆਪਣੇ ਵੀਰਾਂ ਨੂੰ ਲਾਡ ਕਰਦੀਆਂ ਨੇ, ਅੰਮੀਏ ਆਪਣੇ ਵੀਰਾਂ ਨਾਲ ਬੜਾ ਪਿਆਰ ਕਰਦੀਆਂ ਨੇ। ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ, ਨਾਨਕੀ ਵੀ ਕਹਿਣਾ ਕੀ ਚਾਹੁੰਦੀ ਤੂੰ? ਹੇ ਅੰਮੀਏ, ਮੇਰਾ ਦਿਲ ਕਰਦਾ ਮੇਰਾ ਵੀ ਇੱਕ ਵੀਰ ਹੋਵੇ। ਅੱਛਾ ਬੇਟਾ, ਤੇਰਾ ਦਿਲ ਕਰਦਾ ਤੇਰਾ ਵੀ ਇੱਕ ਵੀਰ ਹੋਵੇ? ਹਾਂ ਮਾਂ, ਮੇਰਾ ਦਿਲ ਕਰਦਾ ਮੇਰਾ ਵੀ ਇੱਕ ਵੀਰ ਹੋਵੇ, ਪਰ ਵੀਰ ਇਹੋ ਜਿਹਾ ਹੋਵੇ ਜੋ ਸਾਰਿਆਂ ਦਾ ਸਾਂਝਾ ਹੋਵੇ। ਹੇ ਅੰਮੀਏ, ਮੇਰਾ ਵੀ ਇੱਕ ਵੀਰ ਹੋਵੇ, ਪਰ ਵੀਰ ਇਹੋ ਜਿਹਾ ਹੋਵੇ ਜੋ ਸਾਰਿਆਂ ਦਾ ਸਾਂਝਾ ਹੋਵੇ। ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ, ਫਿਰ ਨਾਨਕੀ ਜੇ ਸਾਂਝਾ ਵੀਰ ਚਾਹੀਦਾ ਨਾ, ਉਸ ਪਰਮੇਸ਼ਰ ਦੇ ਚਰਨਾਂ 'ਚ ਫਿਰ ਬੇਨਤੀ ਕਰ, ਅਰਦਾਸ ਕਰ, ਜੋਦਰੀ ਕਰ, ਫਰਿਆਦ ਕਰ। ਇੱਧਰ ਚਾਰ ਕੁ ਸਾਲ ਉਮਰ ਹੈ ਬੇਬੇ ਨਾਨਕੀ ਜੀ ਦੀ, ਉਸ ਪਰਮਾਤਮਾ ਦੇ ਚਰਨਾਂ 'ਚ ਫਿਰ ਬੇਨਤੀ ਕਰਦੀ ਹੈ ਬੇਬੇ ਨਾਨਕੀ, ਹੇ ਅਕਾਲ ਪੁਰਖ ਕਿਰਪਾ ਕਰੋ, ਬਖਸ਼ਿਸ਼ ਕਰੋ, ਮੇਰੇ ਘਰ ਵੀ ਇੱਕ ਵੀਰ ਦੀ ਬਖਸ਼ਿਸ਼ ਕਰੋ, ਪਰ ਉਹ ਵੀਰ ਸਾਂਝਾ ਹੋਵੇ, ਸਾਰਿਆਂ ਦਾ ਸਾਂਝਾ ਹੋਵੇ। ਇੱਧਰ ਪਿਤਾ ਕਾਲੂ ਜੀ ਦੀ, ਮਾਤਾ ਤ੍ਰਿਪਤਾ ਜੀ ਦੀ ਪਿਛਲੀ ਭਗਤੀ। ਭਾਗਾਂ ਵਾਲਿਓ, ਹੁਣ ਉਹ ਸਮਾਂ ਬਣਿਆ ਸਤਿਗੁਰੂ ਦਾ ਧਰਤੀ ਤੇ ਆਉਣ ਦਾ।
ਘਰ ਦੇ ਵਿੱਚ ਦੋ ਦਾਸੀਆਂ ਨੇ, ਇੱਕ ਬੀਬੀ ਤੁਲਸਾ ਜੋ ਪੱਕੇ ਤੌਰ ਤੇ ਘਰ 'ਚ ਦਾਸੀ ਹੈ, ਸੇਵਾ ਕਰਦੀ ਹੈ, ਦੂਸਰੀ ਬੀਬੀ ਦੌਲਤਾਂ। ਮੈਂ ਸੰਗਤ ਨੂੰ ਬੇਨਤੀ ਕਰਦਾ ਜਾਵਾਂ, ਭਾਗਾਂ ਵਾਲਿਓ, ਭਾਵੇਂ ਕੋਈ ਘਰਾਂ 'ਚ ਬੈਠ ਕੇ ਵੇਖ ਰਿਹਾ ਹੈ, ਭਾਵੇਂ ਇੱਥੇ ਸੰਗਤਾਂ ਬੈਠੀਆਂ ਨੇ, ਜਦੋਂ ਵੀ ਇਹ ਬੀਬੀਆਂ ਦਾ ਨਾਮ ਲੈਣਾ ਅਦਬ ਸਤਿਕਾਰ ਦੇ ਨਾਲ ਲੈਣਾ ਹੈ। ਉਹ ਬੀਬੀ ਦੌਲਤਾਂ ਤੂੰ ਕਿੰਨੇ ਭਾਗਾਂ ਵਾਲੀ ਹੈ। ਉਹ ਬੀਬੀ ਦੌਲਤਾਂ ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੇ ਜਾਈਏ, ਤੂੰ ਕਿੰਨੇ ਭਾਗਾਂ ਵਾਲੀ। ਕਿਉਂ? ਜੇ ਸਭ ਤੋਂ ਪਹਿਲਾਂ ਦਿਦਾਰੇ ਕੀਤੇ ਨੇ ਮੇਰੇ ਸਤਿਗੁਰੂ ਗਰੀਬ ਨਵਾਜ ਨੇ, ਉਹ ਕਿੰਨੇ ਕੀਤੇ? ਬੀਬੀ ਦੌਲਤਾਂ ਨੇ। ਤੇ ਸਭ ਤੋਂ ਪਹਿਲੀ ਨਜ਼ਰ ਹੋਈ ਹੈ ਸਤਿਗੁਰੂ ਗਰੀਬ ਨਵਾਜ ਦੀ, ਕਿਹਤੇ ਹੋਈ ਆ? ਉਹ ਬੀਬੀ ਦੌਲਤਾਂ ਤੇ। ਬੀਬੀ ਦੌਲਤਾਂ ਤੇਥੋਂ ਅਸ਼ਕੇ ਜਾਈਏ, ਤੂੰ ਕਿੰਨੇ ਭਾਗਾਂ ਵਾਲੀ ਹੈ। ਸਭ ਤੋਂ ਪਹਿਲਾਂ ਦਿਦਾਰੇ ਵੀ ਤੂੰ ਕੀਤੇ ਸਤਿਗੁਰੂ ਜੀ ਦੇ, ਸਭ ਤੋਂ ਪਹਿਲੀ ਨਜ਼ਰ ਵੀ ਤੇਰੇ ਉੱਪਰ ਹੋਈ ਗਰੀਬ ਨਵਾਜ ਸਤਿਗੁਰ ਦੀ। ਉਹ ਬੀਬੀ ਦੌਲਤਾਂ ਤੂੰ ਕਿੰਨੇ ਭਾਗਾਂ ਵਾਲੀ ਆ। ਜਦੋਂ ਵੀ ਬੀਬੀ ਦੌਲਤਾਂ ਦਾ ਨਾਮ ਲੈਣਾ ਹੈ ਅਦਬ ਸਤਿਕਾਰ ਦੇ ਨਾਲ ਲੈਣਾ ਹੈ। ਹੁਣ ਸਤਿਗੁਰ ਦਾ ਧਰਤੀ ਤੇ ਆਉਣ ਦਾ ਸਮਾਂ ਬਣਿਆ, ਧਰਤੀ ਦੀ ਪੁਕਾਰ ਹੈ। ਹੁਣ ਬੀਬੀ ਦੌਲਤਾਂ ਘਰ 'ਚ ਆਉਂਦੀ ਹੈ ਜਾਂਦੀ ਹੈ, ਘਰ ਦੇ ਵਿੱਚ ਆਉਂਦੀ ਜਾਂਦੀ ਹੈ। ਕਿਉਂ? ਇਹ ਦਾਈ ਦੀ ਸੇਵਾ ਕਰਦੀ ਸੀ ਗੁਰਮੁਖੋ, ਦੌਲਤਾਂ ਦਾਈ ਹੋਈ ਹੈ। ਅੱਜ ਗੁਰਮੁਖੋ ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਮੰਜੇ ਤੇ ਬੈਠੇ ਨੇ। ਇਹਨੇ ਸਮਾਂ ਵੇਖਿਆ, ਇਹ ਦੋਵੇਂ ਹੱਥ ਜੋੜ ਕੇ ਖਲੋ ਗਈ। ਆਖਣ ਲੱਗੀ, ਪਟਵਾਰੀ ਜੀ ਮੇਰਾ ਦਿਲ ਕਰਦਾ ਅੱਜ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰ ਹੀ ਲਵਾਂ ਮੈਂ। ਪਟਵਾਰੀ ਜੀ ਮੇਰਾ ਦਿਲ ਕਰਦਾ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰ ਹੀ ਲਵਾਂ। ਤੇ ਅੱਗੋਂ ਬਾਬਾ ਕਾਲੂ ਜੀ ਆਖਣ ਲੱਗੇ, ਦੌਲਤਾਂ ਕੀ ਕਹਿਣਾ ਚਾਹੁੰਦੀ ਆ, ਖੁੱਲ੍ਹ ਕੇ ਦੱਸ। ਇਹਨੇ ਹੱਥ ਜੋੜ ਲਏ, ਆਖਣ ਲੱਗੀ, ਪਟਵਾਰੀ ਜੀ ਉਸ ਅੱਲਾ ਨੇ ਧੀ ਤੁਹਾਨੂੰ ਪਹਿਲਾਂ ਦਿੱਤੀ ਹੋਈ ਹੈ। ਇੱਥੇ ਅੱਲਾ ਲਫ਼ਜ਼ ਤਦ ਵਰਤਿਆ, ਇਹ ਬੀਬੀ ਦੌਲਤਾਂ ਮੁਸਲਮਾਨ ਧਰਮ ਨਾਲ ਸੰਬੰਧ ਰੱਖਦੀ ਸੀ। ਇਹ ਬੀਬੀ ਦੌਲਤਾਂ ਨੇ ਦੋਵੇਂ ਹੱਥ ਜੋੜ ਲਏ, ਆਖਣ ਲੱਗੀ, ਪਟਵਾਰੀ ਜੀ ਉਸ ਅੱਲਾ ਨੇ ਧੀ ਤੁਹਾਨੂੰ ਪਹਿਲਾਂ ਦਿੱਤੀ ਹੋਈ ਹੈ, ਜੋ ਬੜੀ ਸਿਆਣੀ ਹੈ, ਬੜੀ ਸੂਝਵਾਨ ਹੈ। ਜੇ ਅੱਲਾ ਕਿਰਪਾ ਕਰੇ, ਉਸ ਪਰਮੇਸ਼ਰ ਨੇ ਜੇ ਤੁਹਾਡੇ ਘਰ ਹੁਣ ਇੱਕ ਪੁੱਤਰ ਭੇਜਿਆ ਨਾ, ਜੇ ਤੁਹਾਡੇ ਘਰ ਪੁੱਤਰ ਹੋਵੇਗਾ ਨਾ ਹੁਣ, ਫਿਰ ਇੱਕ ਕੰਮ ਕਰਿਓ। ਵੀ ਦੌਲਤਾਂ ਕੀ? ਪਟਵਾਰੀ ਜੀ ਫਿਰ ਇੱਕ ਕੰਮ ਕਰਿਓ, ਚਾਰ ਮਣ ਦਾਣੇ ਮੇਰੇ ਘਰ ਸਟਾ ਦਿਓ। ਵੀ ਦੌਲਤਾਂ ਹੋਰ।
ਚਾਰ ਮਣ ਦਾਣੇ ਮੇਰੇ ਘਰ ਸਟਾ ਦਿਓ, ਮੇਰੇ ਪਰਿਵਾਰ ਵਾਸਤੇ ਨਵੇਂ ਕੱਪੜੇ ਵੀ ਲਿਆ ਦਿਓ। ਲੋਕ ਮੈਨੂੰ ਪੁਰਾਣੇ ਕੱਪੜੇ ਦਿੰਦੇ ਨੇ, ਮੈਂ ਉਹ ਆਪਣੇ ਪਰਿਵਾਰ ਨੂੰ ਪਵਾਉਂਦੀ ਹਾਂ। ਜੇ ਅੱਲਾ ਕਿਰਪਾ ਕਰੇ, ਪਰਮੇਸ਼ਰ ਕਿਰਪਾ ਕਰੇ, ਤੁਹਾਡੇ ਘਰ ਪੁੱਤਰ ਹੋਵੇਗਾ ਨਾ, ਫਿਰ ਮੇਰੇ ਪਰਿਵਾਰ ਨੂੰ ਨਵੇਂ ਕੱਪੜੇ ਬਣਾ ਦਿਓ। ਵੀ ਦੌਲਤਾਂ ਹੋਰ ਅੱਗੇ ਤੁਹਾਡੀ ਮੌਜ ਹੋਵੇ ਤੇ ਕੁਝ ਦਮੜੇ ਵੀ ਦੇ ਦਿਓ। ਤੇ ਮਾਤਾ ਤ੍ਰਿਪਤਾ ਜੀ ਕੋਲੋਂ ਬੋਲਦੇ ਨੇ। ਮਾਤਾ ਤ੍ਰਿਪਤਾ ਜੀ ਆਖਣ ਲੱਗੇ, ਦੌਲਤਾਂ ਪਰਮੇਸ਼ਰ ਕਿਰਪਾ ਕਰੇ, ਜੋ ਆਖੇਗੀ ਦੇ ਦੇਵਾਂਗੇ। ਇਹ ਬਹੁਤ ਖੁਸ਼ ਹੋਈ ਬੀਬੀ ਦੌਲਤਾਂ। ਹੁਣ ਗੁਰਮੁਖ ਘਰ 'ਚ ਆਉਂਦੀ ਹੈ, ਜਾਂਦੀ ਹੈ। ਅੱਜ ਉਹ ਸਮਾਂ ਬਣਿਆ ਸਤਿਗੁਰ ਦਾ ਧਰਤੀ ਤੇ ਆਉਣ ਦਾ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਇਧਰੋਂ ਆਖਿਆ ਵੀ ਜਾਓ ਜਾ ਕੇ ਦੌਲਤਾਂ ਨੂੰ ਬੁਲਾ ਕੇ ਲਿਆਓ। ਉਹ ਲਾਗੀ ਸੁਨੇਹਾ ਲੈ ਕੇ ਗਿਆ। ਦਰਵਾਜ਼ੇ ਤੋਂ ਆਵਾਜ਼ ਦਿੰਦਾ ਹੈ, ਦੌਲਤਾਂ ਵੀ ਪਟਵਾਰੀਆਂ ਦੇ ਘਰੋਂ ਸੁਨੇਹਾ ਆਇਆ ਈ, ਜਲਦੀ ਕਰ। ਸ਼ਾਇਦ ਦੌਲਤਾਂ ਉਸ ਵੇਲੇ ਭਾਂਡੇ ਮਾਂਜ ਰਹੀ ਸੀ ਜਾਂ ਕੋਈ ਘਰ ਦਾ ਕੰਮ ਕਾਰ ਕਰ ਰਹੀ ਸੀ। ਜਲਦੀ ਜਲਦੀ ਹੱਥ ਧੋਤੇ, ਸਿਰ ਤੇ ਦੁਪੱਟਾ ਲਿਆ, ਨਾਲ ਆ ਗਈ। ਬੀਬੀ ਦੌਲਤਾਂ ਉਸ ਕਮਰੇ ਤੇ ਗਈ ਜਿੱਥੇ ਮਾਤਾ ਤ੍ਰਿਪਤਾ ਜੀ ਨੇ। ਉਸ ਕਮਰੇ ਦੇ ਵਿੱਚ ਕੁਝ ਦੀਪਕ ਜਗ ਰਹੇ ਨੇ। ਉਦੋਂ ਲਾਈਟ ਨਹੀਂ ਹੁੰਦੀ ਸੀ, ਦੀਵੇ ਜਗਦੇ ਸਨ। ਕੁਝ ਦੀਪਕ ਜਗ ਰਹੇ ਨੇ। ਬਾਹਰ ਬਾਬਾ ਕਾਲੂ ਜੀ ਖਲੋਤੇ ਨੇ, ਨਾਲ ਬਾਬਾ ਕਾਲੂ ਜੀ ਦੀ ਉਂਗਲ ਫੜੀ ਹੈ। ਬੇਬੇ ਨਾਨਕੀ ਜੀ ਉਮਰ ਪੰਜ ਸਾਲ ਹੈ। ਜਦੋਂ ਅਰਦਾਸ ਕੀਤੀ ਸਤਿਗੁਰ ਦੇ ਚਰਨਾਂ 'ਚ, ਨਿਰੰਕਾਰ ਦੇ ਚਰਨਾਂ 'ਚ, ਉਦੋਂ ਉਮਰ ਸੀ ਚਾਰ ਸਾਲ, ਹੁਣ ਉਮਰ ਹੋ ਗਈ ਪੰਜ ਸਾਲ ਦੀ। ਉਂਗਲ ਫੜੀ ਹੈ, ਕੋਲ ਬਾਬਾ ਲਾਲੂ ਜੀ ਖਲੋਤੇ ਨੇ, ਕੁਝ ਹੋਰ ਰਿਸ਼ਤੇਦਾਰ ਕੋਲ ਖਲੋਤੇ ਨੇ ਬਾਹਰ। ਬੀਬੀ ਦੌਲਤਾਂ ਅੰਦਰ ਜਾਂਦੀ ਹੈ, ਸਾਰਾ ਪਰਿਵਾਰ ਬਾਹਰ ਖਲੋਤਾ ਹੈ। ਇਧਰੋਂ ਜਿਹੜਾ ਦਿਹਾੜਾ ਗੁਰਮੁਖੋ ਮਨਾ ਰਹੇ ਹੋ, ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ। ਜਿਸ ਵੇਲੇ ਮੇਰੇ ਬਾਬੇ ਦਾ ਪ੍ਰਕਾਸ਼ ਹੋਇਆ ਗੁਰਮੁਖੋ, ਅੰਦਰ ਇੰਨਾ ਚਾਨਣ ਹੋਇਆ, ਇੰਨਾ ਚਾਨਣ ਹੋਇਆ, ਦੀਪਕਾਂ ਦੀ ਲੋ ਵੀ ਮੱਧਮ ਪੈ ਗਈ। ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ, ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਭਾਗਾਂ ਵਾਲਿਓ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਆਗਮਨ ਹੋਇਆ, ਮੁਸਕਰਾਏ ਥੋੜ੍ਹਾ ਜਿਹਾ, ਪਿਆਰ ਭਰੀ ਨਜ਼ਰ ਅੱਜ ਬੀਬੀ ਦੌਲਤਾਂ ਤੇ ਕੀਤੀ। ਮੇਰੇ ਸਤਿਗੁਰੂ ਨੇ ਪਹਿਲੀ ਨਜ਼ਰ ਬੀਬੀ ਦੌਲਤਾਂ ਤੇ ਹੋਈ ਜੀ, ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਸੀ। ਵਾਹ ਬੀਬੀ ਦੌਲਤਾਂ, ਤੂੰ ਕਿੰਨੇ ਭਾਗਾਂ ਵਾਲੀ ਐ। ਜਦੋਂ ਪਹਿਲੀ ਪਿਆਰ ਭਰੀ ਨਜ਼ਰ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ, ਅੰਦਰ ਇੱਕ ਝਰਨਾਹਟ ਛਿੜੀ। ਅੱਜ ਬੀਬੀ ਦੌਲਤਾਂ, ਉਹ ਬੀਬੀ ਦੌਲਤਾਂ ਬੇਗਮਪੁਰੇ ਸ਼ਹਿਰ ਪਹੁੰਚ ਗਈ। ਬੇਗਮ ਜਿੱਥੇ ਕੋਈ ਗਮ ਹੈ ਹੀ ਨਹੀਂ। ਅੰਦਰ ਝਰਨਾਹਟ ਛਿੜੀ, ਜਿਵੇਂ ਅੰਦਰ ਨਾਮ ਚੱਲ ਪਿਆ, ਅੰਦਰ ਨਾਮ ਚੱਲ ਪਿਆ, ਜਿਵੇਂ ਹਰ ਪਾਸੇ ਇੱਕ ਆਵਾਜ਼ ਆ ਰਹੀ ਹੈ, ਜਿਵੇਂ ਗੁਰਮੁਖੋ ਹਰ ਪਾਸੇ ਹਰਿਆਲੀ ਹਰਿਆਲੀ ਹੋ ਗਈ ਹੋਵੇ, ਹਰ ਕੋਈ ਖਿੜਿਆ ਖਿੜਿਆ ਹੋਵੇ, ਜੇ ਫੁੱਲ ਵੀ ਖਿੜ ਗਏ ਹੋਣ, ਹਿਰਦੇ ਵੀ ਹਰ ਇੱਕ ਦਾ ਖਿੜ ਗਿਆ ਹੋਵੇ, ਹਿਰਦਾ ਵੀ ਗੁਰਮੁਖੋ। ਤਲਵੰਡੀ ਦੀਆਂ ਗਲੀਆਂ ਨੂੰ ਵੀ ਭਾਗ ਲੱਗ ਗਏ ਗੁਰਮੁਖੋ। ਹਰ ਕੋਈ ਜਿਵੇਂ ਗਾ ਰਿਹਾ ਹੈ, ਕੀ ਗਾ ਰਿਹਾ ਗੁਰਮੁਖੋ? ਭਾਈ ਗੁਰਦਾਸ ਜੀ ਆਪਣੀ ਪਹਿਲੀ ਵਾਰ ਤੇ ਸਤਾਵੀਂ ਪੌੜੀ 'ਚ ਗੁਰਮੁਖੋ ਇਹ ਇਹ ਜ਼ਿਕਰ ਕਰਦੇ ਨੇ, ਇਹ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਕਰਦੇ ਨੇ। ਦਾਸ ਦਾ ਦਿਲ ਹੈ ਗੁਰਮੁਖੋ ਇਹ ਪੰਕਤੀ ਪੜ੍ਹ ਲਈਏ, ਫਿਰ ਸਮਾਪਤੀ ਕਰਾਂਗੇ। ਅਗਲਾ ਸਮਾਂ ਮਹਾਂਪੁਰਖਾਂ ਦਾ ਹੈ। ਆਓ ਭਾਈ ਗੁਰਦਾਸ ਜੀ ਨੇ ਕਿਵੇਂ ਗੁਰਮੁਖੋ ਵਡਿਆਈ ਕੀਤੀ, ਜਿਵੇਂ ਉਸ ਵੇਲੇ ਪੱਤਾ ਪੱਤਾ ਇਹ ਗਾ ਰਿਹਾ ਹੋਵੇ ਗੁਰਮੁਖੋ, ਹਰ ਕੋਈ ਇਹ ਗਾ ਰਿਹਾ ਹੋਵੇ। ਭਾਈ ਗੁਰਦਾਸ ਜੀ ਨੇ ਫਿਰ ਉਹ ਸਮਾਂ ਲਿਖਿਆ ਹੈ। ਕਿਹੜਾ ਸਮਾਂ ਗੁਰਮੁਖੋ? ਸਾਰੇ ਬਾਬੇ ਦੇ ਪਿਆਰ ਤੇ ਅੱਜ ਪੜ੍ਹਿਓ, ਪੜ੍ਹ ਕੇ ਫਿਰ ਸਮਾਪਤੀ ਕਰਾਂਗੇ। ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ। ਗੱਜ ਕੇ ਆਹਾ ਵਾਹ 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 ਵਾਹ। ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ। ਵਾਹ ਵਾਹ। ਕਦੋਂ ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਗੱਜ ਕੇ ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ। ਵਾਹ ਵਾਹ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ।
ਸੂਰਜ ਨਿਕਲਿਆ,
ਉਹ ਸੂਰਜ ਦਾ ਨਾਮ ਕੀ ਹੈ ਜੀ? ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ।
ਨਾਨਕ ਧੰਨ ਬਾਬਾ ਨਾਨਕ, ਗੁਰੂ ਨਾਨਕ ਧੰਨ ਬਾਬਾ ਨਾਨਕ,
ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ।
ਗੁਰੂ ਨਾਨਕ ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ।
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ,
ਸੂਰਜ ਨਿਕਲਿਆ, ਜੋ ਕਰ ਸੂਰਜ ਨਿਕਲਿਆ,
ਤਾਰੇ ਛਪੇ ਅੰਧੇਰ ਪਲੋਆ, ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ।
ਮਿੱਟੀ ਧੁੰਦ ਜਗ ਚਾਨਣ ਹੋ,
ਵਾਹ ਵਾਹ।
ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋ।
ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਪਹਿਲੀ ਪਿਆਰ ਭਰੀ ਨਜ਼ਰ ਬੀਬੀ ਦੌਲਤਾਂ ਤੇ ਸਤਿਗੁਰ ਨੇ ਕੀਤੀ। ਹੁਣ ਬੀਬੀ ਦੌਲਤਾਂ ਬਾਹਰ ਆਉਂਦੀ ਹੈ, ਅਗੰਮੀ ਰਸ ਵਿੱਚ ਪਹੁੰਚ ਗਈ ਬੀਬੀ ਦੌਲਤਾਂ ਬਾਹਰ ਆ ਕੇ ਖਲੋ ਜਾਂਦੀ ਹੈ। ਪਿਤਾ ਕਾਲੂ ਜੀ ਵੇਖਦੇ ਨੇ, ਕਹਿੰਦੇ ਬੱਚੇ ਦੇ ਜਨਮ ਦਾ ਸਮਾਂ ਸੀ, ਬੱਚੇ ਦੇ ਰੋਣ ਦੀ ਆਵਾਜ਼ ਵੀ ਕੋਈ ਨਹੀਂ ਆਈ ਤੇ ਇਹ ਦੌਲਤਾਂ ਵੀ ਬਾਹਰ ਆ ਕੇ ਖਲੋ ਗਈ ਹੈ, ਕੋਈ ਦੱਸਿਆ ਵੀ ਕੁਝ ਨਹੀਂ ਇਹਨੇ। ਹੁਣ ਬਾਬਾ ਕਾਲੂ ਜੀ ਅੱਗੇ ਜਾਂਦੇ ਨੇ, ਕਹਿੰਦੇ ਦੌਲਤਾਂ ਕੀ ਬਣਿਆ, ਭਾਵ ਕੀ ਹੋਇਆ, ਸਮਾਂ ਸੀ ਬੱਚੇ ਦੇ ਜਨਮ ਦਾ, ਵੀ ਦੌਲਤਾਂ ਕੀ ਬਣਿਆ। ਬੀਬੀ ਦੌਲਤਾਂ ਜੋ ਅਗੰਮੀ ਰਸ ਵਿੱਚ ਪਹੁੰਚ ਚੁੱਕੀ ਹੈ, ਜਿੱਥੇ ਕੋਈ ਗਮ ਹੈ ਹੀ ਨਹੀਂ, ਬੜੇ ਸਹਿਜ ਵਿੱਚ ਆਖਣ ਲੱਗੀ, ਪਤਾ ਕੀ ਕਹਿੰਦੀ, ਪਟਵਾਰੀ ਜੀ ਵਧਾਈ ਹੋਵੇ, ਪੁੱਤਰ ਹੋਇਆ ਹੈ।
ਸਾਰੀ ਸੰਗਤ ਨੂੰ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਜਦੋਂ ਆਖਿਆ ਨਾ ਪਟਵਾਰੀ ਜੀ ਵਧਾਈ ਹੋਵੇ, ਪੁੱਤਰ ਹੋਇਆ ਹੈ, ਬਾਬਾ ਕਾਲੂ ਜੀ ਨੇ ਜੇਬ 'ਚ ਹੱਥ ਪਾਇਆ, ਮਾਇਆ ਵਾਲੀ ਥੈਲੀ ਕੱਢੀ ਤੇ ਅੱਗੇ ਕੀਤੀ। ਜਦੋਂ ਥੈਲੀ ਅੱਗੇ ਕੀਤੀ ਨਾ, ਬੀਬੀ ਦੌਲਤ ਨੇ ਆਪਣੇ ਹੱਥ ਨਾਲ ਪਿਛਾਂਹ ਕਰ ਦਿੱਤੀ। ਇੱਦਾਂ ਥੈਲੀ ਬਾਬਾ ਕਾਲੂ ਜੀ ਅੱਗੇ ਕਰਦੇ ਨੇ, ਬੀਬੀ ਦੌਲਤਾਂ ਇੱਦਾਂ ਪਿੱਛੇ ਕਰ ਦਿੰਦੀ ਹੈ। ਆਖਿਆ ਦੌਲਤਾਂ ਤੂੰ ਮੈਨੂੰ ਪੁੱਤਰ ਦੀ ਵਧਾਈ ਦਿੱਤੀ ਹੈ, ਇਹ ਵਧਾਈ ਲੈ ਲੈ ਮਾਇਆ ਕੁਝ। ਹੁਣ ਦੂਜੀ ਵਾਰ ਫਿਰ ਥੈਲੀ ਅੱਗੇ ਕੀਤੀ, ਬੀਬੀ ਦੌਲਤਾਂ ਨੇ ਫਿਰ ਪਿੱਛੇ ਕਰ ਦਿੱਤੀ। ਹੁਣ ਬਾਬਾ ਕਾਲੂ ਜੀ ਸੋਚਦੇ ਨੇ, ਕਹਿੰਦੇ ਸ਼ਾਇਦ ਦੌਲਤਾਂ ਕੁਝ ਨਾਰਾਜ਼ ਹੋ ਰਹੀ ਹੈ। ਆਖਣ ਲੱਗੇ ਦੌਲਤਾਂ ਮੈਨੂੰ ਯਾਦ ਹੈ ਜੋ ਤੇਰੇ ਨਾਲ ਵਾਅਦਾ ਕੀਤਾ ਹੈ, ਤੇਰੇ ਘਰ ਚਾਰ ਮਣ ਦਾਣੇ ਵੀ ਸਟਾ ਕੇ ਦੇਵਾਂਗਾ, ਤੇਰੇ ਪਰਿਵਾਰ ਨੂੰ ਨਵੇਂ ਕੱਪੜੇ ਵੀ ਬਣਾ ਕੇ ਦੇਵਾਂਗਾ, ਹੋਰ ਵੀ ਮਾਇਆ ਦੇਵਾਂਗਾ, ਅਜੇ ਇਹ ਮਾਇਆ ਰੱਖ ਲੈ, ਤੂੰ ਮੈਨੂੰ ਪੁੱਤਰ ਦੀ ਵਧਾਈ ਦਿੱਤੀ ਹੈ। ਹੁਣ ਤੀਜੀ ਵਾਰ ਜਦੋਂ ਮਾਇਆ ਵਾਲੀ ਥੈਲੀ ਅੱਗੇ ਕੀਤੀ, ਬੀਬੀ ਦੌਲਤ ਨੇ ਫਿਰ ਹੱਥ ਨਾਲ ਪਛਾਣ ਕਰ ਦਿੱਤੀ, ਪਟਵਾਰੀ ਜੀ ਰਹਿਣ ਦਿਓ, ਮੈਂ ਰੱਜੀ ਗਈ। ਪਟਵਾਰੀ ਜੀ ਰਹਿਣ ਦੇ, ਮੈਂ ਰੱਜੀ ਗਈ। ਆਖਣ ਲੱਗੀ ਪਟਵਾਰੀ ਜੀ ਮੇਰੀ ਅੰਮੀ ਨੇ ਮੇਰੇ ਅੱਬੂ ਨੇ ਨਾਮ ਰੱਖਿਆ ਸੀ ਮੇਰਾ ਦੌਲਤਾਂ, ਪਰ ਮੇਰੇ ਵਰਗੀ ਭੁੱਖੀ ਕੋਈ ਨਹੀਂ ਸੀ। ਮੇਰੀ ਅੰਮੀ ਨੇ ਮੇਰੇ ਅੱਬੂ ਨੇ ਨਾਮ ਰੱਖਿਆ ਸੀ ਮੇਰਾ ਦੌਲਤਾਂ, ਪਰ ਮੇਰੇ ਵਰਗੀ ਭੁੱਖੀ ਕੋਈ ਨਹੀਂ ਸੀ। ਪਰ ਜਦੋਂ ਦੇ ਤੇਰੇ ਸੋਹਣੇ ਪੁੱਤਰ ਦੇ ਦੀਦਾਰੇ ਕੀਤੇ ਨੇ, ਸੱਚ ਜਾਣੀ ਪਟਵਾਰੀ ਸੱਚ ਜਾਣੀ, ਹੁਣ ਇਸ ਦੌਲਤਾਂ ਦੀ ਇਹ ਦੌਲਤ ਤੋਂ ਭੁੱਖ ਹੀ ਮਿਟ ਗਈ ਹੈ। ਅੱਜ ਦੌਲਤਾਂ ਸੱਚਮੁੱਚ ਦੌਲਤ ਵਾਲੀ ਹੋ ਗਈ ਹੈ। ਅੱਜ ਦੌਲਤਾਂ ਨੂੰ ਵਾਕਈ ਨਾਮ ਰੂਪੀ ਦੌਲਤ ਮਿਲ ਗਈ ਹੈ ਤੇਰੇ ਪੁੱਤਰ ਦੇ ਦੀਦਾਰੇ ਕਰਕੇ। ਅੱਜ ਦੌਲਤਾਂ ਸੱਚਮੁੱਚ ਦੌਲਤ ਵਾਲੀ ਹੋ ਗਈ ਹੈ। ਭਾਗਾਂ ਵਾਲਿਓ, ਸਤਿਗੁਰ ਨੇ ਬੜੀਆਂ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਬੀਬੀ ਦੌਲਤਾਂ ਤੇ। ਸਮਾਂ ਆਉਣ ਤੇ ਬੀਬੀ ਤੁਲਸਾਂ ਤੇ ਵੀ ਬੜੀਆਂ ਬਖਸ਼ਿਸ਼ਾਂ ਕੀਤੀਆਂ ਸਤਿਗੁਰ ਨੇ। ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ, ਜਦੋਂ ਇਹ ਬੀਬੀਆਂ ਦਾ ਨਾਮ ਆਵੇ ਅਦਬ ਸਤਿਕਾਰ ਦੇ ਨਾਲ ਨਾਮ ਲਿਆ ਕਰੋ, ਬੀਬੀ ਦੌਲਤਾਂ ਦਾ ਵੀ ਤੇ ਬੀਬੀ ਤੁਲਸਾਂ ਦਾ ਵੀ। ਕਿਉਂ ਪਹਿਲੀ ਪਿਆਰ ਭਰੀ ਨਜ਼ਰ ਮੇਰੇ ਸਤਿਗੁਰ ਨੇ ਬੀਬੀ ਦੌਲਤਾਂ ਤੇ ਕੀਤੀ। ਸੱਚਮੁੱਚ ਗੁਰਮੁਖੋ ਅੱਜ ਬੀਬੀ ਦੌਲਤਾਂ ਸਤਿਗੁਰ ਦੇ ਦੀਦਾਰੇ ਕਰਕੇ ਉਹ ਸੱਚੀ ਦੌਲਤ ਵਾਲੀ ਬਣ ਗਈ ਗੁਰਮੁਖੋ।